ਚੁੱਕ ਲਿਆ, ਸਾਢੇ ਤਿੰਨ ਵਜੇ ਫੋਨ ਚੁੱਕ ਲਿਆ ਉਹਨੇ, ਲੱਭੂ ਨੇ ਸਾਢੇ ਤਿੰਨ ਫੋਨ ਚੁੱਕਿਆ। ਮੈਂ ਕਿਹਾ ਜਾ ਬੂਟੇ ਘਰ ਜਾ, ਗੇਟ ਖੜਕਾ ਕੇ ਤੇ ਬਾਅਦ ਚ ਬਾਪ।
ਅਸੀਂ ਚੱਲੇ ਆਪਣਾ ਬਾਬਾ ਜੀ ਬਰਤਨ ਲੈਣ।
ਹਾਂਜੀ ਹਾਂਜੀ।
ਸਾਨੂੰ ਆਂਦੇ ਆ ਵੀ ਅਹ, ਜੰਡਿਆਲੇ ਜਿਹੜੇ ਬਰਤਨਾਂ ਦੀਆਂ ਮਤਲਬ ਫੈਕਟਰੀ ਵੀ ਹੈਗੀ ਹੈ ਤੇ ਉੱਥੋਂ ਬਰਤਨ ਵਧੀਆ ਮਿਲ ਜਾਂਦੇ ਆ।
ਉੱਥੇ ਵਧੀਆ ਮਿਲਦੇ ਨੇ।
ਉਹਦੇ ਕਰਕੇ ਮੈਂ ਕਿਹਾ ਚਲੋ ਜੰਡਿਆਲੇ ਪਤਾ ਕਰ ਲੈਂਦੇ, ਜੇ ਉੱਥੋਂ ਸਸਤੇ ਮਿਲ ਜਾਂਦੇ ਤੇ ਅਸੀਂ ਬਲੌਗ ਵਾਲਿਆਂ ਨੂੰ ਵੀਰਾਂ ਨੂੰ ਦੱਸਾਂਗੇ ਵੀ ਕਿਹੜੀ ਦੁਕਾਨ ਤੋਂ ਹੀ ਖਰੀਦਦੇ ਤੇ ਕਿੰਨਾ ਕੁ ਰੇਟ ਦਾ ਫਰਕ ਹੈ ਹਾਲ ਗੇਟ ਦਾ ਤੇ ਉੱਥੋਂ ਦਾ।
ਹਾਂਜੀ।
ਕਿਉਂਕਿ ਉੱਥੇ ਫੈਕਟਰੀਆਂ ਪਿੱਤਲ ਦੇ ਭਾਂਡੇ ਕਹਿੰਦੇ ਬੜੇ ਮਿਲਦੇ ਉੱਥੋਂ।
ਪਿੱਤਲ ਦੇ ਉਹ ਸਾਰੇ ਭਾਂਡੇ ਮਿਲ ਜਾਂਦੇ ਉੱਥੇ।
ਹਾਂ, ਆ ਨਾਲ ਸਾਡੇ ਮੇਰਾ ਵੀਰ ਆ। ਆਪਾਂ ਵੈਸੇ ਤੇ ਲੰਗਰ ਵਾਲੇ ਬਰਤਨ ਲੈਣ ਚੱਲੇ ਆ, ਕਿਉਂਕਿ ਸਾਨੂੰ ਹੁੰਦਾ ਸੇਵਾ ਦਾ ਪੈਸਾ ਆਇਆ ਤੇ ਉਹ ਬਚਾ ਕਰਕੇ ਚੱਲੀਏ, ਕਿਉਂਕਿ ਆਪਣਾ ਘਰ ਦਾ ਪੈਸਾ ਤੇ ਜਿੱਥੇ ਮਰਜ਼ੀ ਵਰਤ ਲਈਦਾ, ਇਹ ਹਰ ਇੱਕ ਦਾ ਪੈਸਾ ਹੁੰਦਾ ਸੇਵਾ ਦਾ।
ਹੋਰ ਕੰਮ
ਆ ਸਾਡੇ ਨਾਲ ਆਪਣੇ ਕਾਲੇ ਪਿੰਡ ਤੋਂ ਵੀਰ ਵਿੱਕੀ ਆ, ਜਿਨ੍ਹਾਂ ਸਾਨੂੰ ਦੱਸਿਆ ਵੀ ਜੰਡਿਆਲੇ ਬਰਤਨ ਸਸਤੇ ਮਿਲਦੇ ਆ। ਆਹ ਨਾਲ ਸਾਡਾ ਮੇਜਰ ਵੀਰ ਗਿੱਲ ਡੀਜੇ ਟੈਂਟ ਸਾਰਾ, ਇਹ ਵੀ ਉੱਥੇ ਸੇਵਾ ਚੌਕ ਦੇ ਅਨੰਦਪੁਰ ਸਾਹਿਬ। ਬਾਕੀ ਤੁਹਾਨੂੰ ਜੰਡਿਆਲੇ ਜਾ ਕੇ ਤੇ ਉੱਥੇ ਬਰਤਨ ਵਿਖਾਵਾਂਗੇ ਤੇ ਅੱਗੋਂ ਤੁਹਾਨੂੰ ਫੇਰ ਦੱਸਾਂ।